ਇਸ ਸਾਲ syagenta ਕੰਪਨੀ ਦੇ ਰੀਫਲੈਕਸ ਟੌਪ ਦੀ ਕਾਫੀ ਡਿਮਾਂਡ ਰਹੀ। ਆਪਾਂ ਨੇ ਵੀਹ ਅਗਸਤ ਨੂੰ ਮੁੱਛਲ ਦੇ ਉੱਪਰ ਕੀਤਾ ਸੀਗਾ। ਪਹਿਲਾਂ ਆਪਾਂ ਟੈਕਨੀਕਲ ਦੀ ਗੱਲ ਕਰੀਏ, ਇਹਦੇ ਵਿੱਚ ਦੋ ਟੈਕਨੀਕਲ ਹੈਗੇ। ਪਹਿਲਾ ਟੈਕਨੀਕਲ ਡੈਫੂਕੋਨਾਜ਼ੋਲ ਹੈਗਾ, ਦੂਸਰਾ ਟੈਕਨੀਕਲ ਐਸੋਪੈਰਾਜੇਮ। ਦੋ ਕਾਰਗਰ fungicide ਹੈਗੇ ਆ। ਝੋਨੇ ਦੇ ਵਿੱਚ ਜਿਹੜੀ ਅਗੇਤੀ ਬਲਾਸਟ ਦਾ ਹਮਲਾ ਸੀਗਾ, ਬਲਾਸਟ ਨੂੰ ਜਮਾਂ ਐਨ ਸਾਫ਼ ਕਰਤਾ। ਝੋਨੇ ਦੇ ਉੱਪਰ ਹਲਕੇ ਭੂਰੇ ਰੰਗ ਦੇ ਕਾਫੀ ਧੱਬੇ ਸੀ। ਮੁੱਢਾਂ ਨੂੰ ਲੈ ਕੇ ਗੱਲ ਕਰੀਏ, ਭਾਵੇਂ ਆਪਾਂ ਲੀਫ ਨੂੰ ਲੈ ਕੇ ਗੱਲ ਕਰੀਏ, ਵੀਹ ਅਗਸਤ ਨੂੰ ਕੀਤਾ। ਉਸ ਤੋਂ ਬਾਅਦ ਪੰਦਰਾਂ ਦਿਨ ਬਾਰਿਸ਼ ਵੀ ਪੈਂਦੀ ਰਹੀ, ਬਾਰਿਸ਼ ਦੇ ਵਿੱਚ ਵੀ ਕੋਈ ਪ੍ਰੋਬਲਮ ਝੋਨੇ ਨੂੰ ਨਹੀਂ ਆਈ। ਝੋਨਾ ਐਨ ਇੱਕਦਮ ਹਰਾ ਭਰਾ ਖੜ੍ਹਾ ਹੈਗਾ। ਇੱਕ ਸੌ ਸੱਤਰ ਐਮ ਐਲ ਪਾ ਕੇ ਕੀਤਾ ਸੀ ਆਪਾਂ ਨੇ ਇਹ, ਠੀਕ ਹੈ, ਡੇਢ ਸੌ ਤੋਂ ਦੋ ਸੌ ਲੀਟਰ ਪਾਣੀ। ਸਭ ਤੋਂ ਮੈਨੂੰ ਜੋ ਪਸੰਦੀਦਾ fungicide ਆਇਆ ਹੈਗਾ, ਨਵੀਂ ਤਕਨੀਕ ਦਾ fungicide ਹੈਗਾ syagenta ਕੰਪਨੀ ਦਾ reflecttop, ਠੀਕ ਹੈ। ਇਹਨੂੰ ਬਾਸਮਤੀ ਦੇ ਉੱਪਰ ਭਾਵੇਂ ਤੁਹਾਡੀ ਪਰਮਲ ਹੈ, ਖਾਸ ਕਰ ਬਾਸਮਤੀ ਦੇ ਉੱਪਰ ਤਾਂ ਤੁਸੀਂ ਇੱਕ ਸਪਰੇਅ ਤਾਂ ਇਹਦੀ ਜ਼ਰੂਰ ਕਰਕੇ ਦੇਖੋ, ਕਿਉਂਕਿ ਮੈਂ ਉਦੋਂ ਜਦੋਂ ਵੀਹ ਅਗਸਤ ਨੂੰ ਕੀਤਾ, ਆਪਾਂ ਨੇ ਪੋਸਟ ਵੀ ਪਾਈ ਸੀ ਵੀ ਆਪਾਂ ਇਹਦੀ ਵੀਡੀਓ ਬਣਾਵਾਂ। ਚਲੋ ਬਾਰਿਸ਼ਾਂ ਜ਼ਿਆਦਾ ਪੈਂਦੀਆਂ ਰਹੀਆਂ ਕਿਉਂਕਿ ਹੁਣ ਮੌਸਮ ਖੁੱਲ੍ਹਿਆ। ਹੁਣ ਇਸ ਦਵਾਈ ਦਾ ਇੰਨਾ ਕੁ ਕਾਰਗਰ ਰਿਜ਼ਲਟ ਜਿਹੜਾ ਆਪਾਂ ਨੂੰ ਮਿਲਿਆ, ਹਾਲੇ ਤੱਕ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਬਲਾਸਟ, ਕਿਸੇ ਵੀ ਤਰ੍ਹਾਂ ਦੀ ਕੋਈ ਉੱਲੀ ਝੋਨੇ ਦੇ ਵਿੱਚ ਜਿਹੜੀ ਨਹੀਂ ਹੈਗੀ। ਜੇ ਤੁਹਾਡੇ ਉੱਲੀ ਜਾਂ ਕਿਸੇ ਤਰ੍ਹਾਂ ਦੀ ਬਲਾਸਟ ਹੈਗਾ, ਨੈਕ ਬਲਾਸਟ ਨੂੰ ਛੱਡ ਕੇ ਤਾਂ ਇਹਨੂੰ ਵਰਤ ਸਕਦੇ